ਲਓ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਗਏ ਸੀ ਬਾਜ਼ਾਰ ਤੇ ਉੱਥੋਂ ਲੈ ਕੇ ਆਏ ਆ ਗਮਲੇ ਤੇ ਇੱਕ ਲਿਆਏ ਆ ਡੋਸਾ ਬਣਾਉਣ ਵਾਸਤੇ ਆਹਾ ਤਵਾ, ਤੇ ਇੱਕ ਲੈ ਕੇ ਆਏ ਆ ਕੜਾਹੀ। ਲੈਣੀ ਤਾਂ ਸੀ ਆਪਾਂ ਸਪੈਸ਼ਲ ਬਸ ਕੜਾਹੀ ਲੈਣੀ ਸੀ। ਕੜਾਹੀਆਂ ਵੈਸੇ ਮੇਰੇ ਕੋਲ ਬਹੁਤ ਨੇ, ਪਰ ਮੈਨੂੰ ਫੇਰ ਹੁੰਦਾ ਵੀ ਕੜਾਹੀ ਹੋਰ ਲੈ ਆਵਾਂ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਕੜਾਹੀ ਕਿਵੇਂ ਦੀ ਲੱਗੀ। ਤੇ ਮੈਨੂੰ ਐਡਾ ਕੁ ਸਾਈਜ਼ ਦੀ ਕੜਾਹੀ ਚਾਹੀਦੀ ਸੀ। ਕੜਾਹੀਆਂ ਤਾਂ ਵੈਸੇ ਬਹੁਤ ਨੇ ਮੇਰੇ ਕੋਲ, ਇਹ ਬਹੁਤ ਹੈਵੀ ਆ ਤੇ ਮਤਲਬ ਜਿਵੇਂ ਕਿੱਲੋ ਡੇਢ ਕਿੱਲੋ ਸਬਜ਼ੀ ਨਾ ਇਹਦੇ 'ਚ ਵਧੀਆ ਬਣ ਜਾਂਦੀ ਆ। ਵੱਡੀਆਂ ਵੀ ਨੇ, ਛੋਟੀਆਂ ਵੀ ਨੇ। ਤੇ ਬਸ ਜਿਵੇਂ ਹੈ ਨਾ ਕਹਿੰਦੇ ਹੁੰਦੇ ਔਰਤ ਨੂੰ ਵੀ ਭਾਂਡਿਆਂ ਨਾਲ ਤੇ ਗਹਿਣਿਆਂ ਨਾਲ ਵੀ ਸਬਰ ਨਹੀਂ ਆਉਂਦਾ, ਰੱਜ ਨਹੀਂ ਆਉਂਦਾ, ਉਹੀ ਹਿਸਾਬ ਆ। ਤੇ ਇਹ ਆਪਾਂ ਲਿਆਂਦੀ ਆ, ਹੁਣੇ ਲੈ ਕੇ ਆਈ ਹਾਂ ਅੱਜ ਕੜਾਹੀ। ਤੇ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਤੁਹਾਨੂੰ ਇਹ ਕੜਾਹੀ ਕਿਵੇਂ ਦੀ ਲੱਗੀ ਤੇ ਇਹ ਵਾਲਾ ਡੋਸੇ ਵਾਲਾ ਤਵਾ ਕਿਵੇਂ ਦਾ ਲੱਗਿਆ। ਇਹ ਵੀ ਨਾ ਬਹੁਤ ਸੋਹਣਾ ਬਣਿਆ ਹੋਇਆ ਆ ਤੇ ਕੰਪਨੀ ਦਾ ਆ, ਵਧੀਆ ਚ ਬਣਿਆ ਹੋਇਆ ਆ। ਤੇ ਇਹ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਤਾਂ ਮੈਂ ਵੈਸੇ ਲੈ ਆਈ ਤੇ ਬਾਕੀ ਕੁਛ ਕੱਪੜੇ ਲਿਆਈ ਸੀਗੀ, ਚੱਪਲ ਦਾ ਇੱਕ ਜੋੜਾ ਲਿਆਈ ਆ, ਉਹ ਤਾਂ ਨਹੀਂ ਮੈਂ ਨਾਲ ਦਿਖਾ ਰਹੀ। ਤੇ ਇਹ ਮੈਂ ਤੁਹਾਨੂੰ ਕੜਾਹੀ ਦਿਖਾਉਣ ਦਾ ਕਰਕੇ ਮੈਂ ਕਿਹਾ ਚੱਲ ਆਹ ਸਮਾਨ ਵੀ ਨਾਲ ਦਿਖਾਤਾ। ਹੋਰ ਇੱਕ ਜੋੜਾ ਚੱਪਲਾਂ ਦਾ ਲਿਆਂਦਾ ਸੀ। ਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਕੜਾਹੀ ਤੇ ਤੁਹਾਨੂੰ ਇਹ ਵਾਲਾ ਤਵਾ ਕਿਵੇਂ ਦਾ ਲੱਗਿਆ।